jalandhar ਵੈਸਟ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜਨਤਾ ਦੇ ਵਿੱਚ, ਵੋਟਰ ਵਿੱਚ, ਔਰ ਉਹਨਾਂ ਨੇ ਤੈਅ ਕਰ ਲਿਆ ਹੈ ਕਿ ਅਸੀਂ ਜੋ ਮੌਜੂਦਾ ਸਰਕਾਰ ਹੈ, ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅੱਛੇ ਕੰਮ ਕੀਤੇ ਹਨ ਔਰ ਜਨਤਾ ਜੋ ਉਹਨਾਂ ਦੀ ਬਹੁਤ ਫੈਨ ਹੈ, ਜਨਤਾ ਜੋ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ। ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ, ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਅੱਜ ਵੋਟ ਪੈਣ ਜਾ ਰਹੇ ਹਨ। ਔਰ ਮੈਂ ਸਭ ਨੂੰ ਕਹਾਂਗਾ ਕਿ ਵੋਟ ਜ਼ਰੂਰ ਪਾਏ ਜਾਣ। ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ ਉਹਦਾ ਸਾਥ ਦੇਣਾ ਚਾਹੀਦਾ ਹੈ। ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ, ਐਮ ਐਲ ਏ ਹੋਏਗਾ, ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ 'ਤੇ ਹੋਣਗੇ। ਇਸ ਕਰਕੇ ਔਰ ਲੋਕੀ ਵੀ, ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਅਸੀਂ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤਾਂ ਸਾਡੇ ਕੰਮ ਕਰਾਉਣ 'ਚ ਆਸਾਨੀ ਹੋਏਗੀ ਔਰ ਬਹੁਤ ਜ਼ਿਆਦਾ ਕੰਮ ਹੋਣਗੇ, ਕੋਈ ਰੁਕਾਵਟ ਨਹੀਂ ਆਏਗੀ। ਚਾਹੇ ਹੋਰ ਸਰਕਾਰੀ ਕੰਮ, ਚਾਹੇ ਕੋਈ ਰਾਸ਼ਨ ਕਾਰਡ ਹੈ, ਪੈਨਸ਼ਨ ਹੈ, ਕੋਈ ਭਲਾਈ ਦੀਆਂ ਸਕੀਮਾਂ ਹਨ, ਸਾਰੀਆਂ ਉਹਨਾਂ ਨੂੰ ਕਰਾਉਣ 'ਚ ਆਸਾਨੀ ਹੋਏਗੀ। ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ jalandhar ਵੈਸਟ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਹੋ।
ਮਹਿੰਦਰ ਜੀ, ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਪਾਰਟੀ ਦਾ ਭਰੋਸਾ ਲੋਕਾਂ ਵੱਲੋਂ ਜਤਾਇਆ ਜਾਊਗਾ?
ਮੁਕਾਬਲਾ ਕਿਸ ਦੇ ਨਾਲ ਲੱਗ ਰਿਹਾ?
थोड़ी नीचे करो, फेस नहीं दिख रहा कैमरे 'ਚ ਨਾ, ਪਲੀਜ਼ थोड़ा सा नीचे नीचे
ਕਿਉਂਕਿ ਪਿਛਲੀ ਵਾਰ ਵੀ ਆਮ ਆਦਮੀ ਪਾਰਟੀ ਜਤਾਇਆ ਗਿਆ, ਲੇਕਿਨ ਜੋ ਵਿਧਾਇਕ ਸੀਗੇ ਉਹਨਾਂ ਵੱਲੋਂ ਪਾਰਟੀ ਬਦਲ ਲਈ ਗਈ।
ਦੇਖੋ, ਮੈਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ jalandhar ਵੈਸਟ ਦੀ ਜਨਤਾ ਜੋ ਹੈ,
ਮੈਮ, ਮਾਈਕ ਕਿਉਂ ਹਟਾ ਰਹੇ?
ਕਰ ਲਓ।
jalandhar ਵੈਸਟ ਦੀ ਜਨਤਾ ਬਹੁਤ ਉਤਸ਼ਾਹ ਦੇ ਨਾਲ ਅੱਜ ਦਾ ਦਿਨ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਦਸ ਜੁਲਾਈ ਆਏ ਔਰ ਅਸੀਂ ਵੋਟਾਂ ਪਾ ਕੇ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ, ਤਾਂ ਕਿ ਜਿਹੜੇ ਕੰਮ ਉਹਨਾਂ ਦੇ ਪਿੱਛੇ ਵੀ ਦੋ ਸਾਲ ਨਹੀਂ ਹੋ ਸਕੇ ਉਹ ਵੀ ਕਰਾ ਸਕਣ, ਕਿਉਂਕਿ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਇਸ ਕਰਕੇ ਉਹਨੇ ਅਸਤੀਫਾ ਦੇ ਦਿੱਤਾ।
ਥੱਲੇ ਕਰ ਲਓ ਮਾਈਕ।
ਸੋ ਜਨਤਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀ ਹੈ।
ਮੁਕਾਬਲਾ ਕਾਂਗਰਸ ਨਾਲ, ਬੀਜੇਪੀ ਨਾਲ?
ਸੋ ਹੋਰ ਜੋ ਮੈਨੂੰ ਜੋ ਜਾਪਦਾ ਹੈ, ਜੋ ਭਾਈ ਸਾਹਿਬ ਕੇ ਨਜ਼ਰ ਆ ਰਿਹਾ ਹੈ ਕਿ ਜੋ ਦੋਨੇ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਉਹ ਬਹੁਤ ਜ਼ਿਆਦਾ ਪਿਛੜ ਗਈਆਂ ਹਨ ਔਰ ਆਮ ਆਦਮੀ ਪਾਰਟੀ ਇੱਕ ਤਰਫਾ ਜਿੱਤ ਹਾਸਲ ਕਰਨ ਜਾ ਰਹੀ ਹੈ।
ਚਰਚਾ ਇਹ ਵੀ ਹੈ ਕਿ ਤੁਸੀਂ ਜਿੱਤੇ ਤਾਂ ਮੰਤਰੀ ਮੰਡਲ 'ਚ ਵੀ ਆ ਸਕਦੇ ਹੋ।
ਦੇਖੋ, ਇਹ ਜੋ ਪ੍ਰੈਰੋਗੇਟਿਵ ਹੈਗਾ ਮੁੱਖ ਮੰਤਰੀ ਦਾ ਹੈ, ਉਹਨਾਂ ਦੇ ਹੱਥ ਵਿੱਚ ਹੈਗਾ ਕਿਹਨਾਂ ਨੂੰ ਮਿਨਿਸਟਰ ਬਣਾਉਣਾ ਉਹਨਾਂ ਨੇ। ਮੇਰਾ ਕੰਮ ਹੈ ਐਜ਼ ਏ ਵਲੰਟੀਅਰ ਕੰਮ ਕਰਨਾ ਔਰ ਇਲੈਕਸ਼ਨ 'ਚ ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਅਸੀਂ ਜਿੱਤਾਂਗੇ।
ਵੈਸਟ ਦੇ ਲੋਕ ਨਾ ਪਾਰਟੀਆਂ ਬਦਲਣ ਵਾਲਿਆਂ ਤੋਂ ਬਹੁਤ ਨਾਰਾਜ਼ ਨੇ, ਕਹਿੰਦੇ ਬਾਰ-ਬਾਰ ਬਾਈ ਇਲੈਕਸ਼ਨ ਹੋ ਜਾਂਦੀ ਹੈ।
ਕਹਿੰਦੇ ਟਰਨ ਕੋਟਸ ਲਈ ਜਾਣੇ ਜਾਣ ਲੱਗ ਗਏ jalandhar.
ਕਹਿੰਦੇ ਕਿ ਬਾਈ ਇਲੈਕਸ਼ਨ ਬਾਰ-ਬਾਰ ਆ ਜਾਂਦੀ, ਕਦੀ ਲੋਕ ਸਭਾ ਦੀ, ਕਦੀ ਵਿਧਾਨ ਸਭਾ ਦੀ, ਕਦੀ ਕੋਈ ਆ ਜਾਂਦੀ ਹੈ।
ਦੇਖੋ
ਕਿੰਨੀਆਂ ਕੁ ਵੋਟਾਂ ਪਾਈਆਂ, ਹੁਣ ਤਾਂ ਉਂਗਲਾਂ ਵੀ ਭਰ ਗਈਆਂ।
ਦੇਖੋ ਦੇਖੋ, ਜਿਹੜਾ ਹੈਗਾ ਨਾ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ 'ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ, ਠੀਕ ਹੈ, ਪਰ ਇਹ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡੀਬਿਲਟੀ ਹੈ। Everybody have a own personality and credibility, ਉਹ ਬਹੁਤ ਅਹਿਮ ਰੱਖਦੀ ਹੈ। ਔਰ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਲੋਕੀ, ਜਨਤਾ ਜਿਹੜੀ ਹੈਗੀ ਹੈ, ਸਾਡੇ ਕੀਤੇ ਹੋਏ ਪਹਿਲੇ ਕੰਮਾਂ ਨੂੰ, ਉਹਨਾਂ ਦੇ ਨਾਲ ਸਾਡੇ ਬਿਹੇਵੀਅਰ ਨੂੰ, ਅਸੀਂ ਉਹਨਾਂ ਨਾਲ ਕੈਸਾ ਵਿਚਰੇ ਹਾਂ, ਉਹਨੂੰ ਵੇਖਦੇ ਹੋਏ ਲੋਕੀ ਜਿਹੜੇ ਨੇ ਬਹੁਤ ਭਾਰੀ ਉਤਸ਼ਾਹ ਨਾਲ ਵੋਟਾਂ ਸਾਨੂੰ ਪਾ ਰਹੇ ਨੇ।
ਸਰ, ਵੈਸਟ ਹਲਕੇ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ, ਇਸ ਤੋਂ ਲੋਕ ਬਹੁਤ ਪਰੇਸ਼ਾਨ ਨੇ।
ਸੋ ਦੇਖੋ, ਜਿਹੜਾ ਹੈਗਾ jalandhar ਵੈਸਟ ਵਿੱਚ ਜਾਂ ਸਾਰੇ ਸ਼ਹਿਰ ਵਿੱਚ ਹੀ ਵੈਸੇ ਸੀਵਰੇਜ, ਵਾਟਰ ਸਪਲਾਈ ਦੀ ਸਮੱਸਿਆ ਹੈਗੀ ਹੈ। ਇਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਐਸਾ ਵਿਧਾਇਕ ਚੁਣੀਏ, ਐਮਐਲਏ ਚੁਣੀਏ, ਜਿਹੜਾ ਸਾਡੇ ਕੰਮ ਕਰਾ ਸਕੇ। ਸੋ ਮੈਂ ਜਨਤਾ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੀਆਂ, ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ, ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗਾ ਔਰ ਇਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ।